आ, की प्रेस कॉन्फ्रेंस की जा रही है अः सत एक सू एक जानकारी मिली सी बठिंडा पुलिस वालों दसा गया कि की उन्होंने पच्ची छब्बीस साल का मुंडा ਉਹਨੂੰ ਕਿਸੇ ਨੇ ਉਹ ਕਰੋਗੇ ਅਸਿਗਾ ਤੇ 3-4 ਘੰਟੇ ਤੋਂ ਨਹੀਂ ਆਇਆ ਉਹਨਾਂ ਨੂੰ ਸ਼ੱਕ ਹੈਗਾ ਕਿ ਕਿਸੇ ਨੇ ਕਿਡਨੈਪ ਕਰ ਲਿਆ ਹੈ ਤੇ ਇਮੀਡੀਏਟਲੀ ਜਦੋਂ ਇਨਫੋਰਮੇਸ਼ਨ ਮਿਲੀ ਤਾਂ ਸਾਡੀ ਬਟੰਡਾ ਪੁਲਿਸ ਪੂਰੀ ਹਰਕਤਾਂ ਆ ਗਈ ਸਾਡੇ ਐਸਪੀਡੀ ਸਾਡੇ ਐਸਪੀ ਸਿਟੀ ਡੀਐਸਪੀ ਡੀ ਡੀਐਸਪੀ ਸਿਟੀ 2 CIA 1 2 ਇਹਨਾਂ ਦੀ ਟੀਮ ਸਟੇ ਪੁਲਿਸ ਸਟੇਸ਼ਨ ਸਿਵਲ ਲਾਈਨਸ ਦੀ ਟੀਮ ਅਸੀਂ ਵਕ ਵਕ ਟੀਮਾਂ ਬਣਾ ਕੇ ਕਾਰਵਾਈ ਸ਼ੁਰੂ ਕਰਤੀ ਪੂਰੇ ਟਾਈਮ ਜਦੋਂ ਤੱਕ ਇਹਦੀ ਬਰਾਮਦਗੀ ਨਹੀਂ ਹੋਈ ਮੁੰਡੇ ਦੀ ਉਦੋਂ ਤੱਕ ਸਾਡੀ ਟੀਮਾਂ ਜਿਹੜੀ ਹੈ ਪਰਿਵਾਰ ਦੇ ਨਾਲ ਰਹੀ ਅਸੀਂ ਫਿਰ ਇੱਕ ਆਪਰੇਸ਼ਨਲ ਪਲਾਨ ਕੀਤਾ ਪਲਾਨਡ ਆਪਰੇਸ਼ਨ ਦੇ ਤਹਿਤ ਪਹਿਲਾ ਸਾਡੀ ਪਹਿਲੀ ਇਹ ਸੀਗੀ ਕਿ ਇਸ ਮੁੰਡੇ ਨੂੰ ਸੇਫਲੀ ਤੇ ਬਿਲਕੁਲ ਸਹੀ ਕੰਡੀਸ਼ਨਸ ਵਿੱਚ ਇਹਨੂੰ ਰਿਕਵਰ ਕੀਤਾ ਜਾਏ ਇਹ ਸੁਰੱਖਿਤ ਆਪਣੇ ਘਰਦਿਆਂ ਕੋਲ ਆ ਜਾਏ ਤਾਂ ਇਹ ਕਪਰੇਸ਼ਨਲ ਅਸੀਂ ਪਲਾਨ ਕਰਕੇ ਪਹਿਲਾ ਇਹਨੂੰ ਰਿਕਵਰ ਕਰਾਇਆ ਜਦੋਂ ਇਹ ਸੇਫਲੀ ਆਪਣੇ ਘਰ ਪਰਿਵਾਰ ਕੋਲ ਆ ਗਿਆ ਉਸ ਤੋਂ ਬਾਅਦ ਅਸੀਂ ਕਾਰਵਾਈ ਕਰਦੇ ਹੋਏ ਜਿਹੜੇ ਤਿੰਨ ਇਹਦੇ ਵਿੱਚ ਮੁੱਖ ਦੋਸ਼ੀ ਸੀਗੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਉਹਨਾਂ ਕੋਲੋਂ 10 ਲੱਖ ਰੁਪਏ ਦੀ ਰਿਕਵਰੀ ਹੋਈ ਹੈ ਇੱਕ ਮੋਬਾਈਲ ਫੋਨ ਇੱਕ ਸਵਿਫਟ ਗੱਡੀ ਤੇ ਕਿਸਤੋਂ ਨਵਾਂ ਲਾਈਟਰ ਰਿਕਵਰ ਕੀਤਾ ਗਿਆ ਇਹਦੇ ਵਿੱਚ ਮੇਨ ਕਹਾਣੀ ਇਹ ਹੈ ਕਿ ਇਹ ਜਿਹੜਾ ਵਿਅਕਤੀ ਸੀਗਾ ਜਿਹਨੂੰ ਐਗਵਾ ਕਰਕੇ ਲੈ ਗਏ ਸੀਗੇ ਇਹ ਫਾਈਨੈਂਸ ਦਾ ਕੰਮ ਕਰਦਾ ਹੈ ਇੱਕ ਲੇਡੀ ਜਿਹਦੇ ਘਰੇ ਗਿਆ ਸੀਗਾ ਉਹ ਇਸ ਤੋਂ ਫਾਈਨੈਂਸ ਤੇ ਪੈਸੇ ਪੂਸੇ ਲੈਂਦੀ ਹੈ ਇਹਨਾਂ ਦੀ ਕੋਈ ਆਪਕਸ ਟ੍ਰਾਂਜ਼ੈਕਸ਼ਨ ਸੀਗਾ ਤੇ ਲੇਡੀ ਨੇ ਇਹਨੂੰ ਲੈਂਡਨ ਦੇ ਬਹਾਨੇ ਉੱਥੇ ਬੁਲਾਇਆ ਕਿਉਂਕਿ ਜਾਣਦੀ ਸੀ ਫਾਈਨੈਂਸ ਦਾ ਕੰਮ ਕਰਦਾ ਹੈ ਤੇ ਆਪਣੇ ਜਿਹੜੇ ਦੋ ਸਾਥੀ ਉੱਥੇ ਸੀਗੇ ਉਹਨਾਂ ਦੇ ਨਾਲ ਮਿਲ ਕੇ ਇਹਨੂੰ ਇਹ ਜਿਹੜੇ ਇਹਨਾਂ ਕੋਲ ਹਥਿਆਰ ਸੀਗੇ ਆ ਔਰ ਇੱਕ ਤਿੱਖੇ ਵੈਪਨ ਵੀ ਇਹਨਾਂ ਕੋਲ ਸੀਗੇ ਤੇ ਉਹਨਾਂ ਦੀ ਨੋਕ ਤੇ ਇਹਨਾਂ ਹਥਿਆਰਾਂ ਦੇ ਬੇਸਿਸ ਤੇ ਇਹਨੂੰ ਅਗਵਾ ਕਰਕੇ ਲੈ ਗਏ ਤੇ ਉਸ ਤੋਂ ਬਾਅਦ ਇਹ ਵਟਿੰਡਾ ਜ਼ਿਲ੍ਹੇ ਤੋਂ ਬਾਹਰ ਇਹਨੂੰ ਲੈ ਗਏ ਪਰ ਸਾਡੀ ਟੀਮਾਂ ਜਿਹੜੀ ਇਮੀਡੀਏਟਲੀ ਐਕਟਿਵ ਹੋ ਗਈ ਸੀਗੀ ਅਕਿਊਜ਼ਸ ਅਾਈਡੈਂਟੀਫਾਈ ਕਰ ਲਏ ਸੀਗੇ ਸਾਡੇ ਟੈਕਨੀਕਲ ਇੰਟੈਲੀਜੈਂਸ ਹਿਊਮਨ ਇੰਟੈਲੀਜੈਂਸ ਤੇ ਬਾਕੀ ਸੂਤਰਾਂ ਦੇ ਅਨੁਸਾਰ ਉਹਨੂੰ ਵਰਕ ਕਰਦੇ ਹੋਏ ਇੱਕ ਵਾਰ ਜਦੋਂ ਮੁੰਡਾ ਸਾਡੇ ਕੋਲ ਆ ਗਿਆ ਤੇ ਫਿਰ ਇਮੀਡੀਏਟਲੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਰਿਲੀਵੈਂਸ ਕਰਾਇਆ ਡਿਮਾਂਡ ਕਿੰਨੇ ਪੈਸੇ ਦੀ ਕੀਤੀ ਗਈ ਸੀ ਸਟਾਰਟਿੰਗ ਇਜ਼ ਉਹ ਵਕ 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 ਡਿਮਾਂਡਾਂ ਅਲੱਗ ਅਲੱਗ ਟਾਈਮ ਤੇ ਹੋ ਰਹੀ ਸੀ ਕਿ ਪਹਿਲੇ ਕੋਈ ਜ਼ਿਆਦਾ ਪੈਸੇ ਸੀਗੇ ਫਿਰ ਉਹ ਕਮ ਕਰਦੇ ਗਏ ਤੇ ਵੀ ਟਾਈਮ ਜਿਹੜਾ ਹੈਗਾ ਉਹ ਡਿਮਾਂਡ ਘਟਾ دی۔ ਉਹ ਲੇਡੀ ਦਾ ਕੀ ਰੋਲ ਸੀ ਜਿਹਨਾਂ ਦੇ ਘਰੇ ਦੇ ਲੇਡੀ ਇਹਦੀ ਮੇਨ ਜਿਹੜੀ ਕਾਂਸਪੀਰੇਟਰ ਹੈਗੀ ਹੁਣ ਤੱਕ ਦੀ ਜਿਹੜੀ ਤਫ਼ਸੀਰ ਸਾਡੀ ਹੈ ਉਹਦੇ ਮੁਤਾਬਿਕ ਲੇਡੀ ਮੇਨ ਕਾਂਸਪੀਰੇਟਰ ਜਿਹੜੀ ਹੈਗੀ ਇਸ ਚੀਜ਼ ਦੇ ਸਾਹਮਣੇ ਹੈ ਇਹਨਾਂ ਦਾ ਨਾਕੀ ਲੈਣੇ ਦਾ ਤੇ ਕਿਹੜੀ ਜਗ੍ਹਾ ਤੇ ਇਹਨਾਂ ਨੂੰ ਬੁਲਾਇਆ ਗਿਆ ਸੀ ਇਹ ਲੇਡੀ ਦਾ ਨਾਮ ਜੀ ਕਿਰਣਾ ਹੈਗਾ ਤੇ ਕਿਰਣਾ ਜਿੱਥੇ ਰਹਿੰਦੀ ਹੈ ਆਪਣੇ ਤੁਜਾਰ ਸਿੰਘ ਤੁਜਾਰ ਸਿੰਘ ਨਗਰ ਤੁਜਾਰ ਸਿੰਘ ਨਗਰ ਦੇ ਵਿੱਚ ਹੀ ਜਿਹੜੀ ਜਿੱਥੇ ਰੈ residense ਹੈਗੀ ਹੈ ਉੱਥੇ ਇਹਨੂੰ ਬੁਲਾਇਆ ਸੀਗਾ ਕਿਉਂਕਿ ਉੱਥੇ ਫ੍ਰੀਕੁਐਂਟਲੀ ਜਾਂਦਾ ਵੀ ਰਹਿੰਦਾ ਸੀਗਾ ਇੰਨੀ ਸੀ ਇਹਨਾਂ ਦਾ ਪਹਿਲਾ ਇੰਟਰੈਕਸ਼ਨ ਸੀਗਾ ਕਿਉਂਕਿ ਉਹ ਜਾਣਦੀ ਸੀ ਕਿ ਇਸ ਲਈ ਉਹਨੇ ਇਸ ਤਰੀਕੇ ਦੀ ਪਲੈਨਿੰਗ ਕੀਤੀ ਜਿਸ ਦਾ ਮਕਸਦ ਕੀ ਸੀ ਤਾਂ ਕਿ ਇਹਨਾਂ ਦਾ ਪ੍ਰੈਸਰ ਹੈ ਕੋਈ ਰਿਲੇਸ਼ਨ ਪੁਰਾਣਾ ਕੀ ਬਣਾਉਣਾ ਇਹ ਜਿਹੜੀ ਹੁਣ ਤੱਕ ਦੀ ਗੱਲ ਸਾਹਮਣੇ ਆਈ ਹੈ ਕਿਉਂਕਿ ਇਹ ਜਾਣਦੀ ਸੀ ਕਿ ਕਿ ਫਾਈਨੈਂਸ ਦਾ ਕੰਮ ਕਰਦਾ ਹੈ ਇਹਦੀ ਉਧਾਰੀ ਵੀ ਸੀਗੀ ਥੋੜੀ ਬਹੁਤੀ ਬਟ ਪ੍ਰਾਇਮਰੀ ਤਫਤੀਸ਼ ਜਿਹੜੀ ਹੈ ਇਹ ਹੀ ਕਹਿੰਦੀ ਹੈ ਕਿ ਇਹਨਾਂ ਦਾ ਇਹ ਮੇਨ ਮਕਸਦ ਸੀਗਾ ਕਿ ਕੁਝ ਪੈਸੇ ਤੋਂ ਐਟ ਲੈ ਜਾਵੇ ਸਰ ਫੈਮਿਲੀ ਨੇ ਅਮਾਉਂਟ ਦਿੱਤੀ ਹੈ ਉਹਨਾਂ ਨੂੰ ਵਿਸ਼ਵਾਸ ਚ ਲੈ ਕੇ ਦਿੱਤੀ ਜੋ ਇਸ ਤਰ੍ਹਾਂ ਆਪਰੇਸ਼ਨ ਜੀ ਸਾਡਾ ਪਲਾਨਡ ਆਪਰੇਸ਼ਨ ਸੀਗਾ ਅ ਅਸੀਂ ਫੈਮਿਲੀ ਜਿਹੜੀ ਸੀਗੀ ਉਹਦੇ ਨਾਲ ਪੂਰੇ ਟਾਈਮ ਬਣੇ ਹੋਏ ਸੀ ਕਿ ਸਾਡੇ ਆਫੀਸਰਸ ਫੈਮਿਲੀ ਦੇ ਨਾਲ ਸੀਗੇ ਤੇ ਸਾਡੀ ਮੇਨ ਪ੍ਰਾਇਰਟੀ ਸੀਗੀ ਕਿ ਜਿਹੜਾ ਆਪਣਾ ਮੁੰਡਾ ਹੈ ਉਹ ਪਹਿਲਾਂ ਸੇਫਲੀ ਸਾਡੇ ਕੋਲ from from where he was rescued एक इच्छी है ना लेकिन भी कैसे बजे कैप्टन हैंडाइस ने कितने बोले नो नो ही वास टेकन आउटसाइड डिस्ट्रिक्ट एंड फ्रॉम दैर ही वास रेस्क्यू विच प्लेस प्लेस वे विल वे विल आईडेंटिफाई वे विल टेल यू लेटर क्रिमिनल बैकग्राउंड है तो फिर तो हैंडाइस से कैसे बोले नहीं ये � ਜੀ ਕਿਥੋਂ ਰਹਿਣ ਨੂੰ ਮਿਲਣੇ ਜਿਹੜੇ ਪੜੇ ਇੱਕ ਲੇਡੀ ਜਿਹੜੀ ਹੈਗੀ ਆਪਣੇ ਬਠਿੰਡਾ ਜ਼ਿਲ੍ਹੇ ਦੀ ਰਹਿਣ ਵਾਲੀ ਹੈਗੀ ਤੇ ਬਾਕੀ ਜਿਹੜੇ ਦੋ ਹੈਗੇ ਇਹ ਇਸ ਮੁਕਸਰ ਸਾਹ ਦੇ ਰਹਿਣ ਵਾਲੇ ਹੈਗੇ ਮਨਿੰਦਰ ਸਿੰਘ ਤੇ ਲਵਕ੍ਰਿਸ਼ਣ ਪਰ ਇਹ ਸਭ ਜਿਹੜੇ ਹੈਗੇ ਰਿਲੇਸ਼ਨ ਦੋਨੋਂ ਘਰੇ ਪੜੇਗੇ ਨਾ ਤੇ ਮੇਰੇ ਖਿਆਲ ਇੰਨਾ ਚੋ ਜਿਹੜੀ ਹੁਣ ਤੱਕ ਦੀ ਤਫਤੀਸ਼ ਦੇ ਮੁਤਾਬਿਕ ਇੱਕ ਤਾਂ ਇਹਦੇ ਨਾਲ ਕਿਸੇ ਰਿਲੇਸ਼ਨ ਚ ਹੈਗਾ ਪਰ ਹੈਪਸ ਕੋ ਲਿਵ ਇਨ ਰਿਲੇਸ਼ਨ ਦੀ ਗੱਲ ਸਾਹਮਣੇ ਆ ਰਹੀ ਹੈ ਬਟ ਵੀ ਕੈਨੋਟ ਸੇ ਇਟ ਵਿਦ ਸਰਟੇਨਟੀ ਬਿਕੋਜ਼ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਹੁਣ ਚੱਲ ਪਈ ਹੈ

एग्जैक्ट एज इसकी आप ये मान लीजिए अराउंड 39 35 तो 39 इयर्स मैरिडज रीड है ये सब चीजें जो है इन्वेस्टिगेशन में हम देखेंगे क्या है इसके परिवार की दैट विल फिगर आउट द अक्यूज हैज बीन अरेस्टेड उसके रिलेशन क्या है फैमिली है बच्चे हैं क्या है ये सब तफ्तीश का पार्ट है जी सर ट्रैक से कितना सारा टोटल कंप्लीट हो के इंफॉर्मेशन आने तो बाद ही ऐसी एक्टिव हो गए सी के ते साडे जेडी टीम्स हैगी उन्होंने उन्होंने क्लू मिलने के उदो शुरू हो गए सी तो पुलिस वाज़ बिहाइंड देन फ्रॉम दी मूवमेंट वी गोट दी इनफॉरमेशन सर तू नेप करके रखा गया था जिले तो बाहर ले गए सीगी नंन स्पेसिफाइड स्पेस था नो एक बार इन्वेस्टिगेशन दे बाद बताएँगे फिर एक्सिट कंट्रोल